ਸਤਿ ਸ਼੍ਰੀ ਅਕਾਲ। ਅੱਛਾ ਜੀ,
ਸਾਡੀ ਸਾਡੀ ਬੇਨਤੀ ਇਹ ਹੈ ਵੀ ਬੜੇ ਚਿਰ ਤੋਂ ਅਸੀਂ ਪਿਛਲੇ ਵੀਹ ਵੀਹ ਸਾਲਾਂ ਤੋਂ ਅਸੀਂ ਜਿਹੜਾ ਉਹ ਡਿਪੂਆਂ ਤੇ ਕਣਕ ਵੰਡਦੇ ਆ, ਰਾਸ਼ਨ ਵੰਡਦੇ ਆ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਰਾ- ਜਿਹੜਾ ਰੁਜ਼ਗਾਰ ਖੋਹ ਕੇ ਹੈ ਉਹ ਦੂਜਿਆਂ ਬੰਦਿਆਂ ਨੂੰ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਆ, ਪਰ ਸਾਨੂੰ ਤਾਂ ਨਾ ਨਾ ਬੇਰੁਜ਼ਗਾਰ ਕਰੋ। ਸਾਡੇ ਥਰੂ ਚਲਾ ਲਓ, ਆਟਾ ਵੰਡਣਾ ਸਾਡੇ ਥਰੂ ਵੰਡ ਦਿਓ, ਅਸੀਂ ਵੰਡ ਦਿਆਂਗੇ ਆਟਾ। ਸਾਡੇ 'ਚ ਕੀ ਕਮੀ ਹੈ ਜੀ? ਅਸੀਂ ਸੰਤਾਲੀ ਰੁਪਏ ਕੁਇੰਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਆ ਜੀ, ਕਣਕ ਵੰਡ ਰਹੇ ਆ। ਸਰਕਾਰ ਤੀਹ ਹਜ਼ਾਰ ਰੁਪਏ ਤਨਖਾਹ ਦੇ ਕੇ ਅੱਠ ਅੱਠ ਹਜ਼ਾਰ ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ। ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਚਲੋ ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ ਜੀ ਪੱਕਾ।
ਸਾਡੀ ਸਾਡੀ ਬੇਨਤੀ ਹੈ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਹੋਇਆ ਜਾਂ ਵੈਸੇ ਹੀ ਕਹਾ?
ਨਹੀਂ, ਅਸੀਂ ਤਾਂ ਅਸੀਂ ਤਾਂ ਵੈਸੇ ਵੈਸੇ ਬੇਨਤੀ ਹੈ ਸਾਡੀ ਤਾਂ ਜੀ, ਔਰ ਇਹ
ਵੈਸੇ ਹੀ ਕਹਤੇ, ਠੀਕ ਹੈ ਜੀ।
ਡਿਪੂ ਹੋਲਡਰਾਂ ਦੀ ਗੱਲਬਾਤ ਹੋ ਗਈ।
ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ ਦੀ ਸਮੱਸਿਆ
ਮੈਂ
ਮੈਂ ਸਮਝ ਗਿਆ ਜੀ ਤੁਹਾਡੀ ਗੱਲ, ਸਮਝ ਗਿਆ।
ਨਹੀਂ ਹੈ, ਠੀਕ ਹੈ ਨਾ ਜੀ?
ਮੈਂ ਜੀ
ਔਰ ਇਹਦੇ ਵਾਸਤੇ ਸਾਡੀ ਬੇਨਤੀ ਹੈ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਹੰਡਰਡ ਪਰਸੈਂਟ ਤੁਹਾਡੀ ਤੁਹਾਡੇ ਉਹਨਾਂ ਤੱਕ ਪਹੁੰਚ ਗਈ ਜੀ ਅੱਜ ਸਭ।
ਅਸੀਂ ਦਸ ਬੰਦੇ ਸਰਕਾਰ ਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ। ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਸਾਡੀਆਂ ਜਿਹੜੀਆਂ ਇਹ
ਮੈਂ ਮੈਂ ਇੱਕ ਹੋਰ ਮੈਟਰ ਹੈ ਜੀ। ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ ਹਾਂ ਜੀ। ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦੋ ਸਾਲ ਪਹਿਲਾਂ ਨੌ ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, ਪੰਜ ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ। ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸ਼ਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੀ ਨਿੱਕੀ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਦੀ ਪੈਨਸ਼ਨ ਲਵਾਉਂਦੇ ਸੀਗੇ ਜੀ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ ਫਿਰ ਅਸੀਂ ਦੇਸ਼ ਭਗਤ ਹਾਂ, ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ। ਅਸੀਂ ਚਪੜਾਸੀ ਤੋਂ ਪੀਅਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ। ਤੁਹਾਡੀ ਪਾਰਟੀ ਦੇ ਵਿੱਚ ਅਸੀਂ ਵੋਟਾਂ ਪਾਈਆਂ ਤੁਹਾਨੂੰ, ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਕੋਈ ਨਹੀਂ ਜੀ, ਮੈਂ ਤੁਹਾਡੀ
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ। ਮੁੱਖ ਮੰਤਰੀ ਦੇ ਮੰਤਰੀ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ ਪੰਜ ਮੈਂਬਰ ਮੰਤਰੀਆਂ ਦੀ ਕਮੇਟੀ ਬਣਾਈ ਸੀ, ਬਾਰਾਂ ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਗਲੋਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ। ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਬਣਾਉਣੀ ਚਾਹੁੰਦੇ, ਸਟੇਜ ਤੇ ਖੜ ਕੇ ਗਲਤੀ ਮੰਨੇ ਨਹੀਂ ਤਾਂ ਅਸੀਂ ਉਹਦੇ ਮਰਨ ਤੱਕ, ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ ਛੱਡਣਾ।
ਮੈਂ ਤੁਹਾਡੀ ਗੱਲ ਪਹੁੰਚਾ
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਫਕਰ ਸਰ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਚਾਹੀ ਤੁਸੀਂ ਆਮ ਆਦਮੀ ਪਾਰਟੀ ਦੇ?
ਅੱਜ ਹੀ ਸਾਡੇ ਗਿੱਦੜੇ ਦੇ ਵਿੱਚ ਜਿਹੜਾ ਕਰਮਜੀਤ ਸਿੰਘ ਜੀ ਅਨਮੋਲ ਆਪ ਪਾਰਟੀ ਨੂੰ ਐਮਪੀ ਖੜਾ ਕੀਤਾ ਹੈ, ਉਹਦਾ ਅੱਜ ਪਹਿਲਾ ਗੇੜਾ ਸੀਗਾ ਸਾਡੇ ਗਿੱਦੜਬਾਹਾ ਸ਼ਹਿਰ ਦੇ ਵਿੱਚ, ਤੇ ਅਸੀਂ ਉਹਨਾਂ ਨਾਲ ਅੱਜ ਵਿਰੋਧ ਕਰਨ ਵਾਸਤੇ ਆਏ ਸੀਗੇ। ਚਲੋ ਪ੍ਰਸ਼ਾਸਨ ਨੇ ਕੁਛ ਕਰਕੇ ਜਾਂ ਅਸੀਂ ਕਿਹਾ ਪਹਿਲਾ ਗੇੜਾ ਹੈ, ਜੀ ਆਇਆਂ ਕਹਿਣਾ ਚਾਹੀਦਾ ਕੋਈ ਵੀ ਹੈ, ਪਰ ਵਿਰੋਧ ਕਰਨਾ ਸੀ। ਸਾਡੇ ਅੰਦਰ ਬਹੁਤ ਗੁੱਸਾ ਹੈ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ, ਕਿਉਂਕਿ ਜਿਹੜਾ ਸਾਡੇ ਜੀਓ ਜੀ ਡਿਪਾਰਟਮੈਂਟ ਪਿਛਲੀ ਸਰਕਾਰ ਨੇ ਬਣਾਇਆ ਸੀਗਾ, ਗਰੀਬ ਮਜ਼ਦੂਰਾਂ ਦੀਆਂ, ਦਬਲੇ ਕੁਚਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰ ਦੀਆਂ ਜੋ ਸਮੱਸਿਆ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਤੱਕ ਪੁੱਜਦੀਆਂ ਕਰਦੇ ਹੁੰਦੇ ਸੀਗੇ। ਤੇ ਉਹ ਇਹਨਾਂ ਨੇ ਨੌ ਸਤੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਉਹ ਡਿਪਾਰਟਮੈਂਟ ਖਤਮ ਕਰਕੇ ਔਰ ਉਹ ਗਰੀਬਾਂ ਦਾ ਜਿਹੜਾ ਸੀ ਉਹਨਾਂ ਦੀ ਸਕੀਮਾਂ ਤੋਂ ਬਹੁਤ ਦੂਰ ਕਰਤੀਆਂ। ਔਰ ਚਲੋ ਸਰਕਾਰਾਂ ਸਕੀਮਾਂ ਬਣਾਉਂਦੀਆਂ ਢਾਉਂਦੀਆਂ, ਠੀਕ ਆ, ਉਹਨਾਂ ਦੀ ਮਰਜ਼ੀ ਆ, ਜਾਂ ਉਹਨਾਂ ਦੇ ਖਜ਼ਾਨੇ 'ਚ ਪੈਸਾ ਹੈ ਨਹੀਂਗਾ, ਜਾਂ ਉਹ ਆਪਦੇ ਘੜੰਮ ਚੌਧਰੀਆਂ ਨੂੰ ਪੈਸਾ ਦੇਈ ਜਾਂਦੇ ਕਿਸੇ ਰੂਪ ਦੇ ਵਿੱਚ, ਠੀਕ ਹੈ ਦੇਣ, ਪਰ ਅਸੀਂ ਤਾਂ ਲੋਕਾਂ ਦੀਆਂ ਸੇਵਾ ਕਰਦੇ ਸੀਗੇ, ਅਸੀਂ ਪੈਸੇ ਦਾ ਸਾਨੂੰ ਕੋਈ ਲਾਲਚ ਨਹੀਂ ਸੀਗਾ। ਪਰ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਮੀਤ ਹੇਅਰ ਨੇ, ਫੌਜਾ ਸਿੰਘ ਸਲਾਰੀ ਜਿਹੜਾ ਚੋਰ ਆ ਪਿੱਛੇ ਬੋਰੀਆਂ ਵੇਚਦਾ ਫੜਿਆ ਗਿਆ ਸੀਗਾ, ਔਰ ਅਰੋੜਾ ਜੀ ਇਹਨਾਂ ਦਾ, ਉਸ ਤੋਂ ਬਾਅਦ ਜਿਹੜੇ ਆ ਵਿੱਤ ਮੰਤਰੀ ਸਾਹਿਬ ਆ ਉਹ ਵੀ ਫੌਜੀ ਦਾ ਬੇਟਾ ਹੈ, ਉਹਨੂੰ ਤਾਂ ਖੁਦ ਹੀ ਪਤਾ ਕਿ ਫੌਜੀ ਦਾ ਘਰ ਕਿਵੇਂ ਚੱਲਦਾ, ਕਿਵੇਂ ਡਿਊਟੀ ਕਰਕੇ ਆਉਂਦੇ ਆ। ਉਹ ਇਹਨਾਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਬਹਿ ਕੇ ਇਹ ਡਿਪਾਰਟਮੈਂਟ ਨੂੰ ਇਹ ਕਹਿ ਕੇ ਖਤਮ ਕਰਤਾ ਕਿ ਸਾਬਕਾ ਫੌਜੀ ਕੰਮ ਨਹੀਂ ਜਾਣਦੇ, ਇਹਨਾਂ ਨੂੰ ਕੰਮ ਨਹੀਂ ਆਉਂਦਾਗਾ, ਇਹ ਬੇਕਾਰ ਹੁੰਦੇ ਆ। ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ ਫੌਜੀ ਪੀਐਨ ਤੋਂ ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਕਾ ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਜਿਹੜੀ ਮੋਦੀ ਸਰਕਾਰ ਨੇ ਤੇ ਇਹਨਾਂ ਦੇ ਨਾਲ ਇਹ ਮਿਲੇ ਹੋਏ ਆ ਕੇਜਰੀਵਾਲ ਸਾਹਿਬ, ਇਹਨਾਂ ਨੇ ਬੰਦਰਗਾਹ ਵੇਚਤੀਆਂ, ਏਅਰਪੋਰਟ ਵੇਚਤੇ, ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ੍ਹ ਨੂੰ ਏਅਰਪੋਰਟ ਆ ਆਪਣੇ ਏਅਰ ਏਅਰ ਇੰਡੀਆ ਜਾਂ ਕੋਈ ਹੋਰ ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ ਹਾਂ, ਅਸੀਂ ਇਹ ਅਸੀਂ ਰੱਖਦੇ ਹਾਂ। ਜੇ ਬੰਦਰਗਾਹ ਦੇ ਉੱਤੇ ਇਹ ਇਹਨਾਂ ਨੇ ਵੇਚ ਛੱਡੀਆਂ, ਉਹ ਵੀ ਹੜਤਾਲ ਕਰ ਦੇਣਾ, ਅਸੀਂ ਸਮੁੰਦਰੀ ਜਹਾਜ਼ ਚਲਾ ਕੇ ਉਧਰਲੇ ਪੱਤਣ ਤੋਂ ਉਧਰਲੇ ਪੱਤਣ ਤੇ ਲੋਕਾਂ ਨੂੰ ਪਹੁੰਚਾ ਸਕਦੇ ਹਾਂ।
ਅਗਲਾ ਕਦਮ ਤੇ ਮੰਗ ਕੀ ਹੈ ਮੇਨ ਜੀ ਤੁਹਾਡੀ?
ਸਾਡਾ ਮਸਲਾ ਇਹ ਹੈ ਕਿ ਅੱਜ ਉਹ ਆਏ ਸੀ, ਉਹਨਾਂ ਨੂੰ ਅਸੀਂ ਜੀ ਆਇਆਂ ਕਿਹਾ ਸੀਗਾ, ਆਪਦੀ ਅਸੀਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ। ਉਹ ਕਹਿੰਦੇ ਅਸੀਂ ਮੁੱਖ ਮੰਤਰੀ ਤੱਕ ਗੱਲ ਕਰਾਂਗੇ, ਪਰ ਮੁੱਖ ਮੰਤਰੀ ਕਹਿੰਦਾ ਸੀਗਾ ਤੁਸੀਂ ਗੱਲ ਕੀ ਕਰੋਗੇ? ਇੱਕ ਰਾਜਪਾਲ ਸਾਹਿਬ ਨੇ ਪੰਜ ਮੰਤਰੀਆਂ ਦੀ ਟੀਮ ਬਣਾਈ ਸੀਗੀ ਸਾਡੇ ਜੀਓ ਜੀ ਨਾਲ ਗੱਲ ਕਰਨ ਵਾਸਤੇ, ਪਰ ਬਾਰਾਂ ਮੀਟਿੰਗਾਂ ਹੋ ਗਈਆਂ, ਅੱਜ ਤੱਕ ਗੋਂਗਲਾਂ ਤੋਂ ਮਿੱਟੀ ਝਾੜੀ ਇਹਨਾਂ ਨੇ। ਮੁੱਖ ਮੰਤਰੀ ਪਤਾ ਨਹੀਂ ਸਾਥੋਂ ਕਿਉਂ ਡਰਦਾ ਫੌਜੀਆਂ ਤੋਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਸਟਰ ਦਾ ਮੁੰਡਾ ਇਹ, ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਫੌਜ 'ਚ ਭਰਤੀ ਹੋਏ ਹਾਂ, ਇਹ ਫੌਜੀਆਂ ਤੋਂ ਡਰਦਾ ਪਤਾ ਨਹੀਂ ਕਿਉਂ ਹੈ। ਦੋ ਢਾਈ ਸਾਲ ਹੋ ਗਏ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਮੀਟਿੰਗ ਨਹੀਂ ਕਰਦਾ, ਸਾਨੂੰ ਬਹਾ ਕੇ ਕਮਰੇ 'ਚ ਬਾਹਰ ਭੱਜ ਜਾਂਦਾ।
ਅਗਲਾ ਕਦਮ ਕੀ ਹੈ ਜੀ?
ਪਰ ਅੱਜ ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਚੈਲੰਜ ਕਰਦੇ ਹਾਂ ਆਪ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਤੇ ਅੱਜ ਤਾਂ ਅਸੀਂ ਇਹਨੂੰ ਜੀ ਆਇਆਂ ਕਿਹਾ, ਅਸੀਂ ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸਤੀਆਂ, ਉਹ ਕਹਿੰਦਾ ਵੀ ਹੱਲ ਕਰਾ ਦੂੰ, ਹੱਲ ਦਾ ਸਾਨੂੰ ਪਤਾ ਨਹੀਂ ਹੁੰਦੀਆਂ, ਚੋਣ ਜਾਬਤਾ ਲੱਗਿਆ। ਪਰ ਅਗਲੇ ਗੇੜੇ ਨੂੰ ਅਸੀਂ ਪੂਰੇ ਸਾਬਕਾ ਸੈਨਿਕ ਜਿੱਦੇ ਇਹ ਗਿੱਦੜੇ ਵਿੱਚ ਐਂਟਰ ਕਰੂਗਾ, ਅਸੀਂ ਸਾਰਾ ਗਿੱਦੜਬਾਹਾ ਸ਼ਹਿਰ ਸੀਲ ਕਰ ਦਾਂਗੇ ਬਾਹਰੋਂ, ਇਹਨੂੰ ਅੰਦਰ ਨਹੀਂ ਵੜਨ ਦੇਵਾਂਗੇ ਜੇ ਮੁੱਖ ਮੰਤਰੀ ਤੇ ਸਾਡੀ ਗੱਲ ਨਾ ਪਹੁੰਚਾਈ ਤਾਂ।
ਰਵਿੰਦਰ, ਕੀ ਕਹਿਣਾ ਚਾਹੋਗੇ ਅੱਜ?
ਅਸੀਂ ਅੱਜ ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਉਹਦਾ ਬਿਗਲ ਵਗ ਚੁੱਕਿਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਸਾਡੀ ਜਿਹੜੀ ਅਸੀਂ ਮਸਲਾ ਲੈ ਕੇ ਅੱਜ ਇੱਥੋਂ ਦੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਉਹਨਾਂ ਤੱਕ ਜਿਹੜਾ ਅਸੀਂ ਮਸਲਾ ਅੱਜ ਪਹੁੰਚਾਇਆ ਆਪਦਾ, ਉਹਨੂੰ ਤੁਸੀਂ ਜਿਹੜਾ ਇਹ ਇਸ ਮੀਡੀਆ ਰਾਹੀਂ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਤੱਕ ਸਾਡਾ ਪਹੁੰਚਦਾ ਹੋਣਾ। ਸੋ ਅੱਜ ਦਾ ਜਿਹੜਾ ਸਾਡਾ ਮਸਲਾ ਇਹ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਸਾਡਾ ਡੀਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ। ਬਹੁਤ ਲੰਮੇ ਸਮੇਂ ਤੋਂ ਅਸੀਂ ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ, ਆਪਦੇ ਡੀਪੂਆਂ ਤੇ ਅਸੀਂ ਕਣਕ ਵੰਡਦੇ ਹਾਂ ਔਰ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਉਹ ਕਣਕ ਫ੍ਰੀ ਵੰਡ ਰਹੇ ਹਾਂ, ਕੋਈ ਪੈਸਾ ਸਾਨੂੰ ਸਰਕਾਰ ਜਿਹੜਾ ਉਹਦਾ ਨਹੀਂ ਦੇ ਰਹੀ, ਕਿਉਂਕਿ ਜਿਹੜਾ ਕਮਿਸ਼ਨ ਸਾਡਾ ਸਰਕਾਰ ਨੇ ਤੈਅ ਕੀਤਾ ਉਹ ਪਿਛਲੇ ਦੋ ਦੋ ਤੇਰਾਂ ਤੇਰਾਂ ਮਹੀਨਿਆਂ ਤੋਂ ਪੰਦਰਾਂ ਪੰਦਰਾਂ ਮਹੀਨਿਆਂ ਦਾ ਸਾਨੂੰ ਕੋਈ ਕਮਿਸ਼ਨ ਨਹੀਂ ਮਿਲਿਆ ਔਰ ਜੋ ਮਿਲਦਾ ਤਾਂ ਉਹ ਸਿਰਫ ਸੰਤਾਲੀ ਰੁਪਏ ਕੁਇੰਟਲ ਦਾ ਸਾਨੂੰ ਕਮਿਸ਼ਨ ਮਿਲਦਾ। ਔਰ ਸਰਕਾਰ ਨੇ ਜਿਹੜੀ ਆਟਾ ਵੰਡਣ ਦੀ ਸਕੀਮ ਚਲਾਈ ਆ ਉਹਦੇ ਵਿੱਚ ਸਰਕਾਰ ਜਿਹੜੇ ਨੇ ਸਰਕਾਰ ਨੇ ਮੁਲਾਜ਼ਮ ਰੱਖੇ ਆ, ਮਾਰਕਫੈੱਡ ਦੇ ਮੁਲਾਜ਼ਮ ਜਿਹੜੇ ਰੱਖੇ ਆ ਥਰੂ ਵੰਡ ਰਹੀ ਆ ਉਹ ਰਾਸ਼ਨ, ਉਹਦੇ ਤੀਹ ਹਜ਼ਾਰ ਰੁਪਇਆ ਜਿਹੜਾ ਬੰਦਾ ਪਰਚੀ ਕੱਢਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, ਅੱਠ ਹਜ਼ਾਰ ਰੁਪਇਆ ਜਿਹੜਾ ਬੰਦਾ ਥੈਲੀ ਚੱਕ ਕੇ ਫੜਾਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, ਅੱਠ ਹਜ਼ਾਰ ਰੁਪਇਆ ਜਿਹੜਾ ਬੰਦਾ ਗੱਡੀ ਚਲਾ ਕੇ ਲਿਆਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਸੀ ਵੀ ਜੇ ਤੁਸੀਂ ਰਾਸ਼ਨ ਵੰਡਾਉਣਾ, ਤੁਹਾਡੀ ਸਕੀਮ ਚਲਾਉਣੀ ਆ, ਤੁਸੀਂ ਚਲਾਓ ਜੀ ਸਦਕੇ, ਸਰਕਾਰਾਂ ਸਕੀਮਾਂ ਚਲਾਉਂਦੀਆਂ ਹੁੰਦੀਆਂ, ਪਰ ਸਾਡਾ ਰੁਜ਼ਗਾਰ ਨਾ ਖੋ। ਜੇ ਆਟਾ ਵੰਡਣਾ ਡਿਪੂ ਵਾਲਿਆਂ ਨੂੰ ਦਿਓ, ਅਸੀਂ ਵੰਡਾਂਗੇ, ਸਾਨੂੰ ਪਤਾ ਹੈ ਵੀ ਕਿਵੇਂ ਵੰਡਣਾ। ਘਰ ਘਰ ਆਟਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ ਸੀ ਸਰਕਾਰ ਨੇ, ਉਹ ਬਿਲਕੁਲ ਗਰਾਊਂਡ ਪੱਧਰ ਤੇ ਉਹ ਫੇਲ ਆ, ਸਰਕਾਰ ਦੀ ਸਕੀਮ ਬਿਲਕੁਲ ਫੇਲ ਆ। ਕਿਸੇ ਵੀ ਇੱਕ ਵੀ ਇਨਸਾਨ ਨੂੰ ਘਰ ਦੇ ਵਿੱਚ ਆਟਾ ਨਹੀਂ ਦਿੱਤਾ ਗਿਆ। ਇੱਕ ਗੱਲ ਜ਼ਰੂਰ ਕਿ ਜਿਸ ਦਿਨ ਇਹ ਸਕੀਮ ਦੀ ਸਟਾਰਟਿੰਗ ਹੋਈ ਹੈ, ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਜਿਹੜੀਆਂ ਪੰਜ ਥੈਲੀਆਂ ਆਪਦੇ ਹੱਥ ਨਾਲ ਲੋਕਾਂ ਦੇ ਘਰਾਂ 'ਚ ਦਿੱਤੀਆਂ, ਉਸ ਤੋਂ ਬਾਅਦ ਇੱਕ ਵੀ ਥੈਲੀ ਸਾਬਤ ਕਰ ਦੇਣ ਕਿ ਅਸੀਂ ਕਿਸੇ ਦੇ ਘਰ ਜਾ ਕੇ ਦਿੱਤੀ ਆ, ਅਸੀਂ ਡੀਪੂ ਵੀ ਛੱਡਣ ਨੂੰ ਤਿਆਰ ਹੈ। ਸਾਡੀ ਸਰਕਾਰ ਤੋਂ ਮੰਗ ਇਹ ਆ ਕਿ ਜਿਹੜਾ ਸਾਡਾ ਰੁਜ਼ਗਾਰ ਨਾ ਖੋ ਕੇ ਸਾਡਾ ਰੁਜ਼ਗਾਰ ਨੂੰ ਬਹਾਲ ਰੱਖਿਆ ਜਾਵੇ, ਜਿਹੜੀ ਇਹ ਸਕੀਮ ਹੈ ਇਹ ਡੀਪੂ ਹੋਲਡਰਾਂ ਦੇ ਥਰੂ ਚਲਾਈ ਜਾਵੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ।
ਕੀ ਨਾਮ ਹੈ, ਤੁਸੀਂ ਅੱਜ ਕਾਹਦੇ ਲਈ ਇਕੱਠੇ ਹੋਏ ਹੋ?
ਮੈਂ ਜਗਮੀਤ ਸਿੰਘ, ਜ਼ਿਲ੍ਹਾ ਖਜ਼ਾਨਚੀ, ਸ਼੍ਰੀ ਮੁਕਤਸਰ ਸਾਹਿਬ ਤੋਂ। ਅਸੀਂ ਗ੍ਰਾਮ ਪੰਚਾਇਤ ਐਸੋਸੀਏਸ਼ਨ ਪੰਜਾਬ ਦੋ ਸੌ ਛਿਆਨਵੇਂ ਯੂਨੀਅਨ ਤੋਂ ਅਸੀਂ ਪੰਜ ਪਿੱਛੇ ਪੰਜ ਛੇ ਮਹੀਨਿਆਂ ਤੋਂ ਲੰਮੇ ਟਾਈਮ ਤੋਂ ਪਿੰਡ ਘਰਾਚੋਂ ਬੈਠੇ ਹਾਂ, ਜਿੱਥੋਂ ਕਿ ਭਗਵੰਤ ਮਾਨ ਸਾਹਿਬ ਦਾ ਓ ਐਚ ਡੀ ਹੈ, ਓ ਐਸ ਡੀ ਹੈ। ਉਹਨਾਂ ਨੇ ਸਾਨੂੰ ਬੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਮੀਟਿੰਗਾਂ ਕਰਾਂਗੇ ਤੇ ਤੁਹਾਨੂੰ ਪੱਕੇ ਕਰਾਂਗੇ। ਸਾਡੀਆਂ ਘੱਟੋ ਘੱਟ ਪੰਜਾਹ ਮੀਟਿੰਗਾਂ ਹੋ ਚੁੱਕੀਆਂ ਕੈਬਨਿਟ ਨਾਲ ਤੇ ਕਿਤੇ ਓ ਐਸ ਡੀ ਨਾਲ। ਸਨ
ਮੰਗਾਂ ਕੀ ਨੇ ਜਿਸ ਨੂੰ ਲੈ ਕੇ ਮੀਟਿੰਗਾਂ ਹੋਈਆਂ ਤੇ ਜਿਨ੍ਹਾਂ ਦਾ ਹਾਜ਼ਰ ਤੱਕ ਹੱਲ ਨਹੀਂ?
ਸਾਡੀਆਂ ਮੰਗਾਂ ਇਹ ਆ ਜੀ, ਪਹਿਲਾਂ ਤਾਂ ਸਾਡਾ ਛਾਂਟੀਕਰਨ ਆ ਜੀ। ਅਸੀਂ ਗ੍ਰਾਮ ਪੰਚਾਇਤ ਦੇ ਥਰੂ ਲੱਗੇ ਹੋਏ ਆ, ਜਿਹੜਾ ਕਿ ਪੰਜ ਸਾਲ ਬਾਅਦ ਸਰਕਾਰ ਬ- ਪੰਚਾਇਤ ਬਦਲਦੀ ਆ, ਉਹ ਸਾਨੂੰ ਬਦਲ ਕੇ ਆਪਦਾ ਪੰਪ ਰੇਟਰ ਰੱਖ ਲੈਂਦਾ। ਉਹਦੇ ਵਿਰੋਧ ਕਰਕੇ ਅਸੀਂ ਕਿਹਾ ਸੀ ਵੀ ਇੱਕ ਤਾਂ ਸਾਡੀ ਛਾਂਟੀ ਬੰਦ ਕੀਤੀ ਜਾਵੇ, ਇੱਕ ਜਿਹੜਾ ਸਾਡਾ ਸੈਂਟਰ ਦਾ ਜਿਹੜਾ ਡੀਸੀ ਰੇਟ ਬਣਦਾ ਜਿਹੜਾ ਗਿਆਰਾਂ ਬਾਰਾਂ ਹਜ਼ਾਰ ਰੁਪਈਆ, ਸਾਨੂੰ ਉਹ ਦਿੱਤਾ ਜਾਵੇ। ਸਾਡੀਆਂ ਕੋਈ ਬਾਹਲੀਆਂ ਮੰਗਾਂ ਨਹੀਂ, ਦੋ ਹੀ ਮੰਗਾਂ। ਤੇ ਅੱਜ ਅਸੀਂ ਜਿਹੜਾ ਕਿ ਇਹਨਾਂ ਨੇ ਫਰੀਦਕੋਟ ਹਲਕੇ ਦਾ ਚਿਹਰਾ ਅਨਾਉਂਸ ਕੀਤਾ, ਉਹ ਗਿੱਦੜਬਾਹਾ ਵਿਖੇ ਆਏ ਸੀਗੇ ਤੇ ਇੱਥੇ ਅਸੀਂ ਉਹਨਾਂ ਦਾ ਵਿਰੋਧ ਕਰਨ ਲਈ ਆਏ ਸੀ। ਤੇ ਇਸ ਇੱਥੇ ਪ੍ਰਿਤਪਾਲ ਸ਼ਰਮਾ ਜੀ, ਜੋ ਕਿ ਹਰੀਕੇ ਕਲਾਂ ਦੇ ਆ, ਹਲਕਾ ਇੰਚਾਰਜ ਲੱਗੇ ਹੋਏ ਆ, ਉਹਨਾਂ ਨੇ ਸਾਨੂੰ ਕਹਿਤਾ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਤੁਸੀਂ ਕੋਈ ਨਾਅਰੇਬਾਜ਼ੀ ਨਹੀਂ ਕਰਨੀ। ਸਾਡੀ ਉਹਨਾਂ ਨਾਲ ਗੱਲਬਾਤ ਹੋਈ ਤੇ ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਦੇਤਾ। ਅਸੀਂ ਇਹ ਤੋਂ ਪਹਿਲਾਂ ਵੀ ਕਾਫੀ ਗੱਲਾਂ ਕੀਤੀਆਂ, ਕਾਫੀ ਮੰਗ ਪੱਤਰ ਦਿੱਤੇ, ਪਰ ਸਾਡੀ ਕੈਬਨਿਟ ਸੀਐਮ ਤੱਕ ਕੋਈ ਗੱਲਬਾਤ ਨਹੀਂ ਪਹੁੰਚੀ। ਸੀਐਮ ਸਾਹਿਬ ਕਹਿੰਦੇ ਆ ਕਿ ਮੈਂ ਡਾਕਟਰ ਅੰਬੇਦਕਰ ਦੀ, ਭਗਤ ਸਿੰਘ ਦੀ ਲਾਈਨ ਤੇ ਚੱਲ ਰਿਹਾ, ਪਰ ਸਾਨੂੰ ਲੱਗਦਾ ਨਹੀਂ ਵੀ ਉਹਨਾਂ ਦੀ ਅੰਬੇਦਕਰ ਦਾ ਤਾਂ ਇਹ ਨਾਅਰਾ ਸੀਗਾ ਵੀ ਕੋਈ ਵੀ ਬੰਦਾ ਜਾਂ ਕੋਈ ਵੀ ਆ ਅਨਪੜ੍ਹ ਜਾਂ ਪੜ੍ਹਿਆ, ਉਹਦੇ ਨਾਲ ਨੌਕਰੀ ਬੇਸ ਤੇ ਕੋਈ ਵੀ ਉਹਨੂੰ ਨੌਕਰੀ ਦੇਊਗੀ, ਪਹਿਲ ਦੇ ਆਧਾਰ ਤੇ ਮਿਲੂਗੀ। ਉਸ ਇੱਕ ਵਾਰ ਅੰਬੇਦਕਰ ਦਾ ਪੁੱਤਰ ਗੁਜ਼ਰ ਗਿਆ ਸੀ ਤੇ ਪੁੱਤਰ ਗੁਜ਼ਰਨ ਦੇ ਬਾਵਜੂਦ ਉਹ ਬੰਦਾ ਆਪਦੇ ਪੁੱਤਰ ਨੂੰ ਛੱਡ ਕੇ ਅਨੇਕਾਂ ਲੋਕਾਂ ਦੇ ਲਈ ਚੱਲ ਪਿਆ ਸੀ। ਕਹਿੰਦਾ ਇਹ ਪੁੱਤਰ ਤਾਂ ਮਰ ਗਿਆ, ਪਰ ਮੈਂ ਅਨੇਕਾਂ ਪੁੱਤਰ ਆ ਜਿਹੜੇ ਉਹਨਾਂ ਨੂੰ ਨਹੀਂ ਮਰਨ ਦੇਣਾ। ਪਰ ਸੀਐਮ ਸਾਹਿਬ ਚੱਲਦੇ ਜ਼ਰੂਰ ਆ, ਕਹਿੰਦੇ ਭਗਵੰਤ ਮਾਨ, ਮੈਂ ਨਹੀਂ ਮੰਨਦਾ ਕਿ ਉਹ ਅੰਬੇਦਕਰ ਦੇ ਲਈ ਤੇ ਜਾਂ ਲਾਈਨ ਤੇ ਚੱਲਦੇ ਆ। ਸਾਨੂੰ ਪੰਜ ਛੇ ਮਹੀਨਿਆਂ ਤੋਂ ਉੱਥੇ ਬੈਠੇ ਹੋ ਗਿਆ, ਸਾਨੂੰ ਮਿਲਣ ਤੱਕ ਕੋਈ ਆਮ ਆਦਮੀ ਦਾ ਨੁਮਾਇੰਦਾ ਨਹੀਂ ਆਇਆ, ਕੋਈ ਭਗਵੰਤ ਮਾਨ ਨਹੀਂ ਆਇਆ, ਉਲਟਾ ਸਾਨੂੰ ਡੰਡੇ ਮਾਰ ਕੇ ਉੱਥੋਂ ਭਜਾ ਦਿੰਦੇ ਆ।
ਮੰਗ ਕੀ ਹੈ ਹੁਣ ਤੁਹਾਡੀ? ਅਹ, ਇਸ ਤੋਂ ਅਗਲਾ ਰਣਨੀਤੀ ਕੀ ਰਹੂ?
ਅਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ, ਸਾਨੂੰ ਕਰਮਜੀਤ ਅਨਮੋਲ ਸਾਹਿਬ ਨੇ ਕਿਹਾ ਕਿ ਅਸੀਂ ਤੁਹਾਡੀ ਇਹ ਗੱਲ ਸੀਐਮ ਤੱਕ ਪਹੁੰਚਾਵਾਂਗੇ, ਜੇ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਕੋਟਕਪੂਰੇ ਜਾਂ ਫਰੀਦਕੋਟ ਅੱਗੇ ਕਿਤੇ ਵੀ ਹੋਊਗਾ, ਅਸੀਂ ਉਹਨਾਂ ਨੂੰ ਘੇਰਾਂਗੇ ਤੇ ਰੱਜ ਕੇ ਰੋਹ ਵਿਰੋਧ ਕਰਾਂਗੇ।